ਹਟ ਜਾਓ ਪਾਸੇ, Sawaraj 855 ਆਇਆ ਹੋਇਆ।
ਹਾਂਜੀ ਦੋਸਤੋ, Sawaraj 855 ਮਗਰ 15 ਹਲ ਪਾਏ ਹੋਏ ਆ ਬਾਈ ਜੀ। ਇਹਦੀ ਆਪਾਂ ਪਰਫਾਰਮੈਂਸ ਚੈੱਕ ਕਰਦੇ ਆਂ ਅੱਜ 15 ਹਲਾਂ ਤੇ। ਡਬਲ ਡਿਸਟ੍ਰੀਬਿਊਟਰ ਆ, ਡਬਲ ਪੰਪ ਆ, 2 ਸਪੀਡ ਆ, 5 ਸਟਾਰ ਆ, ਦੇਗੀ ਚੁੱਲ੍ਹੇ ਵਾਲਾ। ਇਹਦੀ ਪਰਫਾਰਮੈਂਸ ਚੈੱਕ ਕਰਦੇ ਆ ਵੀ ਇਹ ਕਿੰਨੇ ਕੁ ਚੱਕਰ ਡਰੌਪ ਕਰਦਾ ਤੇ ਕਿੱਥੇ ਜੇ ਚੱਲਦਾ। ਬਿਲਕੁਲ ਤੱਪੜ ਬਾਣਾ, ਬਣੇ ਰਹੋ ਵੀਡੀਓ ਨਾਲ ਐਂਡ ਤੱਕ।
2 ਸਪੀਡ ਆ ਬਾਈ ਜੀ, 2 ਸਪੀਡ ਆ। Sawaraj 855 5 star 2 speed ਆ। ਦੇਖ ਸਕਦੇ ਹੋ ਤੁਸੀਂ, ਲਿਫਟ ਉਨੀ ਹੋਈ ਜਾਂਦੀ ਆ।
ਪੰਜਾਬ ਦੀ ਸ਼ਾਨ ਰੈੱਡ ਬੁੱਲ ਕਹਿ ਦਿੰਦੇ ਨੇਗੇ Sawaraj 855। ਲੈ ਬਈ, ਇਹ ਵੀ ਮੈਂ ਕਹਿਣਾ
ਦਬਦਾ ਨਹੀਂ ਇਹ ਵੀ।
ਲੈ ਬਾਈ, ਤੋਰਾ ਥੋੜਾ ਜਿਹਾ ਘੱਟ ਆ ਪਰ ਦਬਦਾ ਨਹੀਂ ਹੈਗਾ ਟਰੈਕਟਰ। ਤੇ ਚੱਕਰ ਦੇਖਾਂਗੇ, ਬਾਈ ਨੂੰ ਪੁੱਛਾਂਗੇ ਵੀ ਕਿੰਨੇ।
ਬਾਕੀ ਬਾਈ ਨਾਲ ਗੱਲਬਾਤ ਕਰਦੇ ਆ, ਤੁਹਾਨੂੰ ਪੁੱਛ ਕੇ ਦੱਸਦੇ ਆ। ਇੱਕ ਗੇੜਾ ਲਾਤਾ ਫਿਲਹਾਲ।
ਪੰਜਾਬ ਦੀ ਸ਼ਾਨ ਰੈੱਡ ਬੁੱਲ ਕਹਿ ਦਿੰਦੇ ਨੇ ਇਹਨੂੰ, ਟਮਾਟਰੀ ਰੰਗ ਦਾ 855।
2 ਸਪੀਡ ਆ ਇਹ ਬੱਬੂ?
ਹਾਂ, 2 ਸਪੀਡ ਹੈਗਾ ਇਹ।
2 ਸਪੀਡ ਆ ਉਹ। 16 ਦੇ ਟਾਇਰ ਆ, ਉਹੀ 15 ਦੇ ਹਲ ਇਹਦੇ ਪਿੱਛੇ ਆ। ਦਬਦਾ ਇਹ ਵੀ ਨਹੀਂ, ਸਲਿੱਪ ਕੱਢੀ ਜਾਂਦਾ, ਐ ਨਹੀਂ ਹੈਗਾ ਵੀ ਬੰਦ ਹੋ ਜੂ ਟਰੈਕਟਰ।
ਚੱਕਰ ਦੇਖਾਂਗੇ ਬਾਕੀ ਕਿੰਨੇ ਕੁ ਚੱਕਰ ਤੋੜਦਾ ਗਾ, ਬਾਈ ਨਾਲ ਗੱਲਬਾਤ ਵੀ ਕਰਾਂਗੇ।
ਚੱਲੀਏ ਬਾਈ ਕੋਲੇ। ਰੋੜੇ ਕਰਦਾ ਇਹ ਵੀ, ਡਲੇ ਡਲੇ ਕਰਦਾ। ਹਟ ਜਾਓ ਪਾਸੇ, Sawaraj 855 ਆਇਆ ਹੋਇਆ। ਕਿੰਨੇ ਚੱਕਰਾਂ ਤੇ ਚੱਲਦਾ ਇਹ?
1800 ਚੱਕਰ ਤੇ।
1800 ਚੱਕਰ ਤੇ ਚੱਲਦਾ। ਤੇ Sawaraj 855 2 ਸਪੀਡ ਆ ਇਹ ਬਾਈ ਜੀ, ਇਹ 1800 ਚੱਕਰ ਤੇ ਚੱਲਦਾ।
ਬਾਕੀ ਬਾਈ ਜੀ, ਜਿਵੇਂ ਆਪਾਂ ਗੱਲ ਕਰੀਏ ਬਾਈ ਜੀ, ਉਹ ਦੁਨੀਆ ਕਿੰਨੀ 3 ਸਪੀਡ
ਇਹ ਆ 2 ਸਪੀਡ ਆ, ਥੱਲੇ ਲਾਤੇ ਹਲ। ਰੈੱਡ ਬੁੱਲ ਨਾਲ ਝੋਟਾ। ਦੇਖ ਸਕਦੇ ਹੋ ਤੁਸੀਂ, ਗਰਦੋ ਗਰਦ ਕਰਤਾ, ਡਲੇ ਕੱਢਦਾ ਤੁਰਿਆ ਜਾਂਦਾ, ਜਮਾ ਤੱਪੜ ਵਾਹਣਾ। ਆਹ ਕਿਹੜੇ ਇਸੇ ਨੇ ਲਾਏ ਹੋਏ ਆ ਬਈ, ਟਮਾਟਰੀ ਨੇ। ਦੇਖ ਸਕਦੇ ਹੋ ਤੁਸੀਂ। 855 ਦਾ ਵੀ ਜ਼ੋਰ ਲਵਾ ਲਿਆ। ਇਹ ਕਿੰਨੇ ਚੱਕਰਾਂ ਤੇ ਚਲਾਇਆ ਬਈ?
1800 ਤੇ ਬਾਈ।
ਠੀਕ ਆ।
1800।
ਇਹ ਕਿੰਨੇ ਕੁ ਚੱਕਰ ਡਰੌਪ ਕਰਦਾ ਬਈ ਇਹ?
1800 ਤੇ ਤਾਂ ਪੂਰੇ ਸੂਰੀ ਰੱਖਦਾ ਯਾਰ।
ਕਰਦਾ ਨਹੀਂ ਡਰੌਪ?
1700 ਬਾਅਦ ਕੀ ਕਹਿੰਦਾ, 100 ਤੋੜ ਦੇ।
ਠੀਕ ਆ ਬਈ। ਕਿਵੇਂ ਲੱਗਦਾ ਬਈ ਤਿੰਨਾਂ ਚੋਂ?
ਬਾਈ, ਆਹ ਦੋ ਤਾਂ ਵਧੀਆ ਲੱਗੇ, ਉਹ ਆਪਾਂ ਚਲਾਇਆ ਨਹੀਂ।
ਉਹ ਚਲਾਇਆ ਨਹੀਂ। ਠੀਕ ਆ ਬਈ।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਵੀਡੀਓ? ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਬਾਈ ਜੀ। 15 ਹਲਾਂ ਤੇ ਆਪਾਂ Sawaraj 855 ਦੀ ਪਰਫਾਰਮੈਂਸ ਚੈੱਕ ਕਰੀ ਆ ਤੇ ਤੁਸੀਂ ਦੇਖ ਕੇ ਦੱਸਿਓ ਬਾਈ ਜੀ ਕਿਹੋ ਜਿਹੀ ਪਰਫਾਰਮੈਂਸ ਲੱਗੀ ਤੁਹਾਨੂੰ। ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਰੂਰ ਦਿਓ। ਹੋਰ ਨਵੀਆਂ ਨਵੀਆਂ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਾਈ ਜੀ।